ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨੂੰ ਰਿਕਵੈਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਇੰਸਟਾਗ੍ਰਾਮ ਜਾਂ ਫੇਸਬੁੱਕ ਪੇਜ ਤੇ ਦੇਖ ਰਹੇ ਨੇ, ਉਹ ਆਪਣੇ ਪੇਜ ਨੂੰ ਫੋਲੋ ਕਰ ਲਿਓ। ਅੱਜ ਆਪਾਂ ਦਸ ਅਪ੍ਰੈਲ ਨੂੰ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਕਲਾਲਾ ਤੇ ਜ਼ਿਲ੍ਹਾ ਬਰਨਾਲਾ। Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰਦੇ ਹਾਂ। ਸੋ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਤੁਹਾਨੂੰ ਆਪਾਂ ਇੱਕ ਬੱਚੀ ਕਾਫੀ ਕਲਰ ਦੇ ਵਿੱਚ ਜਰਸੀ ਦਿਖਾਉਣੀ ਆ ਤੇ ਐਚ ਐਫ ਦੋ ਬੱਚੀਆਂ ਦਿਖਾਉਣੀਆਂ ਨੇ, ਪਹਿਲਾ ਦੂਜਾ ਸੂਆ ਦੰਦਾਂ 'ਚ ਨੇ ਬੱਚੀਆਂ, ਤੇ ਇੱਕ ਆਪਾਂ ਤੁਹਾਨੂੰ ਦਿਖਾਉਣਾ ਸਾਹੀਵਾਲ ਦਾ ਨਗੀਨਾ, ਜਿਹਨੂੰ ਆਪਾਂ ਰਾਣੀ ਗਾਂ ਕਹਿ ਦਿੰਦੇ ਆ, ਕਿਉਂਕਿ ਬਹੁਤ ਟਾਈਮ ਬਾਅਦ ਇਦਾਂ ਦਾ ਨਗੀਨਾ ਆਉਂਦਾ ਆਪਣੇ ਫਾਰਮ ਤੇ। ਸੋ ਬਹੁਤ ਵੀਰਾਂ ਦੀ ਡਿਮਾਂਡ ਰਹਿੰਦੀ ਆ, ਮੰਨ ਕੇ ਚੱਲੋ ਪਹਿਲੇ ਦੋ ਤਿੰਨ ਫੋਨਾਂ ਦੀ ਵਿਕਣ ਵਾਲੀ ਹੈ ਬੱਚੀ। ਸੋ ਇਹਨਾਂ ਦੇ ਕੀ ਕੀ ਗੁਣ ਨੇ ਆਪਾਂ ਸਾਰਾ ਵੀਡੀਓ ਦੇ ਵਿੱਚ ਪ੍ਰੋਪਰ ਦਿਖਾਵਾਂਗੇ, ਤੋਰ ਕੇ ਦਿਖਾਵਾਂਗੇ, ਤੇ ਕੀ ਕੀ ਇਹਦੇ ਕਰੈਕਟਰ ਨੇ, ਕੀ ਕੀ ਇਹਦਾ ਰਿਕਾਰਡ ਆ ਪਿਛਲਾ, ਸਾਰਾ ਰਿਕਾਰਡ ਦੇਵਾਂਗੇ ਇਹਦਾ ਆਪਾਂ। ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਸਾਹੀਵਾਲ ਟੌਪ ਦਾ ਨਗੀਨਾ ਆਪਾਂ ਲੱਭ ਕੇ ਲਿਆਂਦਾ ਤੁਹਾਡੇ ਵਾਸਤੇ। ਸੋ ਵੀਡੀਓ ਨੂੰ ਸਕਿੱਪ ਨਾ ਕਰਿਓ, ਸਾਰੀ ਵੀਡੀਓ ਲਾਸਟ ਤੱਕ ਦੇਖਿਓ। ਸੋ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਪਸ਼ੂ ਖਰੀਦ ਵੀ ਸਕਦੇ ਹੋ ਤੇ ਵੇਚ ਵੀ ਸਕਦੇ ਹੋ। ਚੁਰਾਨਵੇਂ ਸੱਤ ਸੌ ਬਿਆਸੀ ਤਰੇਹਠ ਨੌ ਸੌ ਸੋਲਾਂ, ਅਠਾਨਵੇਂ ਸੱਤ ਸੌ ਚੁਰਾਸੀ ਅਠਤਾਲੀ ਦੋ ਸੌ ਚੌਂਹਠ। ਜਿਹੜਾ ਆਪਣਾ ਪਿੰਡ ਕਲਾਲਾ ਗਾ, ਜ਼ਿਲ੍ਹਾ ਬਰਨਾਲਾ ਪੈਂਦਾ, ਨੇੜੇ ਮਹਿਲ ਕਲਾਂ, ਸਹਿ ਜਿਹੜਾ ਚੌਹਾਨ ਕੇ, ਰੈਸਰ, ਚੰਨਣ ਵਾਲੇ ਪਿੰਡਾਂ ਦੇ ਵਿਚਾਲੇ ਆਪਣਾ ਪਿੰਡ ਕਲਾਲਾ ਆ ਜਾਂਦਾ ਗਾ। ਸੋ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਤੁਹਾਨੂੰ ਆਪਾਂ ਇੱਕ ਨੰਬਰ ਤੋਂ ਸਟਾਰਟ ਕਰਾਂਗੇ ਸਾਹੀਵਾਲ ਤੋਂ। ਸੋ ਲਾਸਟ ਤੱਕ ਵੀਡੀਓ ਦੇ ਬਣੇ ਰਹੋ। ਥੋ ਤੁਹਾਨੂੰ ਆਪਾਂ ਟੌਪ ਦੇ ਨਗੀਨੇ ਫਾਰਮ ਵਾਲੀਆਂ ਬੱਸੀਆਂ, ਐਚ ਐਫ ਬੱਸੀਆਂ ਦਿਖਾਵਾਂਗੇ, ਸਾਰਾ ਰਿਕਾਰਡ ਇਹਨਾਂ ਦਾ। ਸੋ ਇੱਕ ਨੰਬਰ ਤੇ ਆਪਾਂ ਸਾਹੀਵਾਲ ਦੀ ਬੱਚੀ ਤੁਹਾਨੂੰ ਦਿਖਾਉਣੇ ਆ। ਦੂਜਾ ਸੂਆ ਬੱਸੀ ਇਹ ਸੂ ਰਹੀ ਆ, ਛੇ ਦੰਦ ਮੂੰਹੋਂ ਆ। ਪਹਿਲੇ ਸੂਏ ਨੇ ਅਠਾਰਾਂ ਉੱਨੀ ਲੀਟਰ ਦੁੱਧ ਦਿੱਤਾਗਾ, ਪਿਓਰ ਸਾਹੀਵਾਲ ਦੇ ਵਿੱਚ ਪੈਂਦੀ ਆ। ਅੱਗੇ ਇਹਦੇ ਸੀਮਨ ਵੀ ਸਾਹੀਵਾਲ ਦਾ ਹੀ ਲੱਗਿਆ ਹੋਇਆ। ਸੋ ਤੁਸੀਂ ਦੇਖ ਸਕਦੇ ਹੋ ਬਹੁਤ ਚੰਗੇ ਕਰੈਕਟਰ ਨੇ, ਤੁਹਾਨੂੰ ਤੋਰ ਕੇ ਦਿਖਾਵਾਂਗੇ। ਬਾਕੀ ਥਣ ਦੇਖੋ, ਕੱਲਾ ਕੱਲਾ ਨਿਖੜਵਾ ਥਣ ਆ, ਹੱਥੀ ਚੁਆਈ ਵਾਲਾ ਸੋਹਣਾ ਥਣ ਤੁਸੀਂ ਦੇਖ ਸਕਦੇ ਹੋ। ਚਾਰੇ ਥਣ ਇੱਕੋ ਜਿਹੇ ਨੇ, ਗੁੱਠਾਂ ਤੇ ਲੱਗੇ ਹੋਏ ਨੇ, ਪੋਲੀ ਤੇ ਮੋਟੀ ਚਵਾਈ ਹੋਊਗੀ। ਸੋ ਠੰਡੀ ਸੀਲ ਤਾਂ ਆਪਾਂ ਤੁਹਾਨੂੰ ਦਿਖਾਵਾਂਗੇ ਬਹੁਤ ਜ਼ਿਆਦੇ ਆ, ਕਿਉਂਕਿ ਕਰੈਕਟਰ ਸਾਰੇ ਸਾਹੀਵਾਲ ਤੇ ਪਿਓਰ ਸਾਹੀਵਾਲ ਵਾਲੀ ਆ। ਸੋ ਦੁੱਧ ਦੀ ਕਪੈਸਿਟੀ ਪਹਿਲੇ ਸੂਏ ਦੀ ਚੰਗੀ ਆ, ਦੂਜੇ ਸੂਏ ਨੂੰ ਵੀਹ ਲੀਟਰ ਦੀ ਫੁੱਲ ਆਸ ਆ। ਬਾਕੀ ਪਿੱਠ ਪੁੜੇ ਦੀ ਚੌੜੀ ਵੀ ਆ, ਸਮੀ ਪਲੀ ਆ, ਹਜੇ ਪੰਜ ਛੇ ਦਿਨ ਇਹ ਸੂਣ ਨੂੰ ਲੈਂਦੀ ਆ। ਸੋ ਆਪਾਂ ਪਹਿਲਾਂ ਤੋਰ ਕੇ ਦਿਖਾਉਣੇ ਆ, ਫਿਰ ਤੁਹਾਨੂੰ ਹੱਥ ਫੇਰ ਕੇ ਦਿਖਾਵਾਂਗੇ ਸਾਰੀ। ਚਾਹੇ ਜਵਾਕ ਥੱਲੇ ਖੇਡੀ ਜਾਣ, ਇਹ ਲੱਤ ਨਹੀਂ ਚੱਕਦੀ, ਇੰਨੀ ਚੰਗੀ ਆ, ਕਿਉਂਕਿ ਇਦਾਂ ਦੀ ਬਹੁਤ ਘੱਟ ਮਿਲਦੀ ਆ, ਤੁਹਾਨੂੰ ਪਤਾ ਕੀ, ਕਿਉਂਕਿ ਸਾਹੀਵਾਲ ਦੇ ਵਿੱਚ ਜਿਹੜਾ ਗਾ ਇਹੀ ਕਰੈਕਟਰਾਂ ਦਾ ਮੁੱਲ ਪੈਂਦਾ ਗਾ, ਕਿਉਂਕਿ ਜਿੰਨੀ ਪਿਓਰਟੀ ਆ। ਬਾਕੀ ਤੁਹਾਨੂੰ ਇਹਦੇ ਦੁੱਧ ਦੀ ਫੈਂਟ ਵਗੈਰਾ ਜ਼ਿਆਦਾ ਆ, ਬਾਕੀ ਗਰਮੀ ਤਾਂ ਬਿਲਕੁਲ ਨਹੀਂ ਮਨਾਉਂਦੀ। ਸੋ ਹੱਥ ਫੇਰ ਕੇ ਦਿਖਾ ਪੁੱਤ ਉੱਧਰੋਂ ਇੱਧਰ ਹੱਕ। ਸੋ ਚਾਹੇ ਬੱਚੇ ਚੋਈ ਜਾਣ, ਚਵਾਈ ਆਉਂਦੀ ਹੋਵੇ, ਕਿਉਂਕਿ ਇੰਨੀ ਠੰਡੀ ਸੀਲ ਆ। ਬਹਿ ਜਾ ਪੁੱਤ, ਬਹਿ ਜਾ ਥੱਲੇ, ਜਿਹੜੇ ਮਰਜ਼ੀ ਪਾਸੇ ਬਹਿ ਜਾ, ਦੂਜੇ ਪਾਸੇ ਬਹਿ ਜਾ ਪੁੱਤ, ਉੱਠ ਕੇ ਦੂਜੇ ਪਾਸੇ ਬਹਿ ਜਾ, ਜਿੱਧਰ ਦੀ ਮਰਜ਼ੀ ਬਹਿ ਬਹਿ ਚੋਈ ਚੱਲਿਓ। ਠੰਡੀ ਸੀਲ ਤਾਂ ਇਹ ਇੰਨੀ ਗਾ, ਲੱਤ ਦਾ ਤੈਨੂੰ ਪਤਾ ਵੀ ਹੈ ਨਹੀਂਗਾ, ਕਿਉਂਕਿ ਆਪਾਂ ਉਹੀ ਚੀਜ਼ ਦੀ ਡਿਮਾਂਡ ਹੁੰਦੀ ਆ ਗਾਹਕਾਂ ਦੀ, ਉਹੀ ਚੀਜ਼ ਆਪਾਂ ਲੈਂਦੇ ਆ, ਕਿਉਂਕਿ ਜਿੰਨੀ ਠੰਡੀ ਸੀਲ ਆ।
ਸੋ ਲਾਸਟ ਤੱਕ ਵੀਡੀਓ ਤੇ ਬਣੇ ਰਹੋ, ਤੋਰ ਕੇ ਦਿਖਾਉਣੇ ਆ ਵੱਛੀ ਆਪਾਂ। ਲਿਆ ਪੁੱਤ ਲਿਆ, ਹੌਲੀ ਹੌਲੀ, ਕੋਈ ਗੱਲ ਨਹੀਂ ਪੁੱਤ, ਲਿਆ ਲਿਆ ਬਸ, ਲਿਆ ਲਿਆ, ਕੋਈ ਗੱਲ ਨਹੀਂ, ਲਿਆ ਲਿਆ ਲਿਆ। ਇੱਧਰ ਨੂੰ ਗੇੜਾ ਕਢਾ ਦੇ ਲੈ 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 ਉੱਧਰ ਇੱਥੇ ਰੋਕ ਲਾ, ਰੋਕ ਲਾ, ਰੋਕ ਲਾ। ਦੇਖੋ, ਸੋ ਦੇਖੋ, ਆਹ ਚੀਜ਼ ਹੁੰਦੀ ਆ ਜਿਵੇਂ ਆਪਾਂ ਕਹਿੰਦੇ ਵੀ ਵਿਹੜੇ 'ਚ ਛੱਡ ਕੇ ਚੋਣ ਵਾਲੀ, ਇਹਨੂੰ ਆਪਾਂ ਰਾਣੀ ਗਾਂ ਵੀ ਤਾਂ ਕਿਹਾ ਜਾਂਦਾਗਾ ਕਿਉਂਕਿ ਗੁਣਾਂ ਨੂੰ ਦੇਖ ਕੇ ਗਾਂ ਨੂੰ ਰਾਣੀ ਗਾਂ ਕਿਹਾ। ਦੇਖੋ, ਜਿੱਦਾਂ ਮਰਜ਼ੀ ਜਵਾਕ ਚੋਈ ਜਾਣ, ਜਿੱਦਾਂ ਮਰਜ਼ੀ ਆਪਣੀਆਂ ਬੁੜੀਆਂ ਕੁੜੀਆਂ ਚੋਈ ਜਾਣ, ਇਹ ਚੀਜ਼ ਨੂੰ ਰਾਣੀ ਗਾਂ ਤਾਂ ਕਿਹਾ ਜਾਂਦਾਗਾ ਕਿ ਉਹਦੀ ਜਿੰਨੀ ਸਿਫਤ ਕਰ ਲਓ ਉਨੀ ਘੱਟ ਆ। ਆ ਵਿਹੜੇ 'ਚ ਖੁੱਲੀ ਫਿਰਦੀ ਆ, ਜਿਹੜਾ ਮਰਜ਼ੀ ਥੱਲੇ ਬਹਿ ਜੇ। ਬਹਿ ਜਾ ਪੁੱਤ ਜਾ ਕੇ, ਛੋਟੇ ਬਹਿ ਜਾ ਤੂੰ। ਦੇਖੋ, ਜਿਹੜਾ ਮਰਜ਼ੀ ਜਿੱਧਰੋਂ ਮਰਜ਼ੀ ਆ ਕੇ ਬਹਿ ਜੇ, ਇਹਨੂੰ ਲੱਤ ਸੱਟਦਾ ਤਾਂ ਪਤਾ ਵੀ ਨਹੀਂ, ਕਿਉਂਕਿ ਇਹਨਾਂ ਗੁਣਾਂ ਕਰਕੇ ਇਹਦੀ ਕੀਮਤ ਹੋਣੀ ਆ, ਇਹਨਾਂ ਗੁਣਾਂ ਕਰਕੇ ਮੰਨ ਕੇ ਚੱਲੋ ਜਿਹੜੀ ਇਹਦੀ ਦੁੱਧ ਦੀ ਕਪੈਸਿਟੀ ਹੋਣੀ ਆ, ਕਿਉਂਕਿ ਬਰੀਡ ਦੇ ਵਿੱਚ ਫੁੱਲ ਆ। ਜਿਹੜੀ ਪਿਓਰ ਬਰੀਡ ਹੁੰਦੀ ਆ, ਜਿੰਨੀ ਸੁਧਰੀ ਜਾਂਦੀ ਆ ਉਨਾ ਹੀ ਸੁਭਾਅ ਇਹਨਾਂ ਦਾ ਚੇਂਜ ਹੋ ਜਾਂਦਾ। ਇਹਨਾਂ ਗਾਈਆਂ ਨੂੰ ਮੇਲਿਆਂ 'ਚ ਸੌ ਸੌ ਬੰਦੇ 'ਚ ਖੜੀਆਂ ਨੂੰ ਚੋਈ ਜਾਂਦੇ ਨੇ। ਦੇਖੋ ਕਿੰਨੇ ਸਾਥ। ਲੈ ਚੱਲ ਪੁੱਤ ਅੰਦਰ ਲੈ ਚੱਲ। ਸੋ ਦੇਖੋ, ਲੈ ਚੱਲ ਪੁੱਤ ਲੈ ਚੱਲ। ਸੋ ਆਪਾਂ ਤੋਰ ਕੇ ਵੀ ਦਿਖਾਤੀ ਤੁਹਾਨੂੰ, ਪੂਰੀ ਤਸੱਲੀ ਕਰਾਤੀ। ਬਾਕੀ ਮੇਰਾ ਵੀਰ ਕੋਈ ਮੇਰਾ ਆਨਲਾਈਨ ਮੰਗਾਉਂਦਾ, ਇਹ ਥਣਾਂ ਦੀ ਆਪਾਂ ਘਰੇ ਵੀ ਚੈੱਕ ਕਰਾ ਕੇ ਆਵਾਂਗੇ। ਕੋਈ ਮੇਰਾ ਵੀਰ ਇੱਥੇ ਆ ਕੇ ਲੈਂਦਾ, ਹੌਲੀ ਪੁੱਤ, ਨਹੀਂ ਪੁੱਤ ਦੇਖ ਕੇ ਤੋਰਨੀ, ਮੈਟ ਥੋੜਾ ਮੈਟ ਇਕੱਠਾ ਹੋ ਗਿਆ ਜੀ। ਸੋ ਕੋਈ ਮੇਰਾ ਵੀਰ ਇੱਥੇ ਆ ਕੇ ਤਸੱਲੀ ਕਰਦਾ, ਥਣਾਂ ਦੀ ਤਸੱਲੀ ਕਰ ਸਕਦਾ, ਥਣਾਂ ਦੀ ਇਹ ਪਾਸ ਆ ਬਿਲਕੁਲ। ਸੋ ਦੋ ਨੰਬਰ ਤੇ ਆਪਾਂ ਤੁਹਾਨੂੰ ਦਿਖਾਉਣੇ ਆ ਐਚ ਐਫ ਵੱਛੀ। ਇਹ ਦੋ ਦੰਦ ਮੂੰਹੋਂ ਆ, ਦੋ ਤੋਂ ਚਾਰ ਦੰਦ ਵੱਛੀ ਹੋ ਰਹੀ ਆ। ਸਾਰਾ ਵੱਛੀ ਦਾ ਰਿਕਾਰਡ ਇਹਦਾ, ਕਿਹੜੇ ਸੀਮਨ ਦੀ ਆਪ ਆ ਤੇ ਕਿਹੜਾ ਸੀਮਨ ਅੱਗੇ ਇਹਦੇ ਲੱਗਿਆ ਹੋਇਆ ਹੈਗਾ, ਸਾਰਾ ਵੱਛੀ ਦਾ ਰਿਕਾਰਡ ਆ, ਤੁਸੀਂ ਦੇਖ ਸਕਦੇ ਹੋ। ਇਹ ਪਹਿਲਾ ਸੂਆ ਵੱਛੀ ਆ, ਇਹ ਹਜੇ ਹਫਤਾ ਅੱਠ ਦਿਨ ਸੂਣ ਨੂੰ ਲੈਂਦੀ ਆ। ਸੋ ਕਿਸੇ ਫਾਰਮ ਵਾਲੇ ਵੀਰ ਨੇ ਮੇਰੇ ਨੇ ਲੈਣੀ ਹੋਵੇ, ਹਜੇ ਢਿੱਲਾਂ ਢੁੱਲਾਂ ਬਹੁਤ ਪਈਆਂ ਨੇ ਵੱਛੀ ਦੀਆਂ, ਕੱਦ ਕਾਠ ਫੁੱਲ ਆ। ਸੋ ਤਿੰਨ ਨੰਬਰ ਤੇ ਵੱਛੀ ਆ ਗਈ ਐਚ ਐਫ। ਸੋ ਦੇਖੋ, ਬੁਲਬੁਲ ਦਾ ਬੱਚੇ ਹੀ ਆ, ਬਿਊਟੀ ਦੇਖੋ ਵੱਛੀ ਦੀ ਕਿੰਨੀ ਜ਼ਿਆਦਾ ਆ। ਛੱਬੀ ਸਤਾਈ ਲੀਟਰ ਇਹਨੇ ਪਲੂਣ ਨੇ ਦੁੱਧ ਦਿੱਤਾ ਹੋਇਆਗਾ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚੁਆਈ ਚਾਹੇ ਚੋਲਿਓ ਚਾਹੇ ਤੁਸੀਂ ਮਸ਼ੀਨ ਤੇ ਲਾ ਲਿਓ, ਥਣ ਬਹੁਤ ਸੋਹਣਾ ਗਾ, ਹੱਥੀ ਚੁਆਈ ਵਾਲਾ। ਨੇੜ ਤੋਂ ਚੈੱਕ ਕਰਾਉਂਦੇ ਆ। ਬਾਕੀ ਬਰੀਡ ਦੇਖੋ ਵੱਛੀ ਦੀ, ਬਿਊਟੀ ਦੇਖੋ, ਬਰੀਡ ਦੇਖੋ, ਹਾਈਟ ਲੈਂਥ ਫੁੱਲ ਆ। ਸੋ ਦੇਖੋ ਨਾੜ ਦੇਖੋ, ਕੱਲਾ ਕੱਲਾ ਨਿਖੜਵਾ ਥਣ ਹੱਥੀ ਚੁਆਈ ਵਾਲਾ। ਇਹ ਤਿੰਨ ਨੰਬਰ ਤੇ ਵੱਛੀ ਆ ਗਈ ਐਚ ਐਫ। ਕਿਸੇ ਮੇਰੇ ਵੀਰ ਨੇ ਐਚ ਐਫ ਦਾ ਜੋੜਾ ਪਾਉਣਾ ਹੋਇਆ, ਨਵਾਂ ਹਾਣ ਆ, ਫੁੱਲ ਮਾਨਤਾਨ ਕੀਤਾ ਜਾਊ। ਇਹ ਪਹਿਲਾ ਸੂਆ ਵੱਛੀ ਚਾਰ ਦੰਦ ਹੋ ਰਹੀ ਆ ਤੇ ਇਹ ਵੱਛੀ ਦੂਜਾ ਸੂਆ ਸੂਰੀ ਆ। ਤੇ ਅੱਗੇ ਚਾਰ ਨੰਬਰ ਤੇ ਆਪਾਂ ਦਿਖਾਉਣਾ ਤੁਹਾਨੂੰ ਜਰਸੀ ਦੇ ਵਿੱਚ ਕਾਫੀ ਜਰਸੀ। ਸੋ ਢਿੱਲਾਂ ਢੁੱਲਾਂ ਤੁਸੀਂ ਦੇਖੋ ਕਿੰਨੀਆਂ ਪਈਆਂ ਨੇ। ਇਹਨੇ ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ ਪਲੂਣ ਨੇ, ਦੂਜਾ ਸੂਆ ਸੂਰੀ ਆ। ਥਣ ਥੁਣ ਬਹੁਤ ਸੋਹਣਾ ਹੱਥੀ ਚਵਾਈ ਵਾਲਾ, ਦੇਖੋ ਕੱਲਾ ਕੱਲਾ ਨਿਖੜਵਾ ਥਣ ਹੱਥੀ ਚਵਾਈ ਵਾਲਾ, ਚਾਰੇ ਥਣ ਗੁੱਠਾਂ ਤੇ ਆ, ਕੋਈ ਖੋਟ ਸਾਂਗ ਨਹੀਂ। ਇਹਨੇ ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ ਪਲੂਣ ਨੇ, ਦੂਜਾ ਸੂਆ ਕਾਫੀ ਜਰਸੀ ਸੂਰੀ ਆ, ਹਜੇ ਹਫਤੇ ਦੀ ਕੱਚੀ ਆ ਇਹ। ਕਿਸੇ ਮੇਰੇ ਵੀਰ ਦੇ ਪਸੰਦ ਹੋਈ ਇਹ ਵੱਛੀ ਵੀ ਖਰੀਦ ਸਕਦਾ ਗਾ, ਇਹ ਸੇਲ ਵਾਸਤੇ ਅਵੇਲੇਬਲ ਆ। ਇਹ ਚਾਰ ਨੰਬਰ ਤੇ ਆਪਾਂ ਕਾਫੀ ਜਰਸੀ ਦਿਖਾਤੀ, ਕੱਲਾ ਕੱਲਾ ਨਿਖੜਵਾ ਥਣ ਆ, ਹਜੇ ਹਫਤਾ ਲੈਂਦੀ ਆ ਸੂਣ ਨੂੰ। ਸੋ ਇੱਕ ਦੋ ਆਪਾਂ ਜੋੜਾ ਆਹ ਵੱਛੀਆਂ ਦਾ ਦਿਖਾਤਾ ਐਚ ਐਫ, ਇੱਕ ਦੂਜਾ ਸੂਆ ਵੱਛੀ ਤੀਹ ਬੱਤੀ ਕਿਲੋ ਦੁੱਧ ਦੇ ਦੂ ਐਤਕੀ, ਪਹਿਲਾਂ ਛੱਬੀ ਸਤਾਈ ਦਾ ਰਿਕਾਰਡ ਹੈ, ਇੱਕ ਪਲੂਣ ਵੱਛੀ। ਤੇ ਲਾਸਟ ਤੇ ਆਪਾਂ ਤੁਹਾਨੂੰ ਜਿਹੜੀ ਆ ਦੁਬਾਰੇ ਝਲਕ ਮਰਾ ਦਿੰਦੇ ਆ ਜਿਹਦੀ ਸੌਂਕੀਆ ਵੀਡੀਓ ਇੱਕ ਬਣਾਈ ਆ ਆਪਾਂ ਸਪੈਸ਼ਲ, ਜ਼ਿਆਦਾ ਤਾਂ ਵੀਡੀਓ ਇਹਦੀ ਬਣਾਈ ਆ। ਬਾਕੀ ਥਣ ਤੁਹਾਨੂੰ ਮੈਂ ਨੇੜ ਤੋਂ ਚੈੱਕ ਕਰਾਉਂਗਾ, ਕੋਈ ਖੋਟ ਸਾਂਗ ਨਹੀਂ। ਦੇਖੋ, ਕੱਲਾ ਕੱਲਾ ਨਿਖੜਵਾ ਥਣ ਆ, ਚਾਰੇ ਥਣ ਇੱਕੋ ਜਿਹੇ ਆ, ਉਹ ਦੋਨੇ ਸਾਈਜ਼ ਉਹੀ ਮੂਹਰਲਾ ਉਹੀ ਮਗਰਲਾ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।